ਆ ਹੁਣ ਭਾਈ ਸਾਹਿਬ ਆ ਵੀ ਥਾਣੇ ਦੇ ਵਿੱਚ ਹੀ ਇੱਟ ਪਈ ਆ ਇੱਕ ਨੰਬਰ 8 ਆ ਰਹੀ ਆ ਕਿਰਪਾਨਾਂ ਜਿਵੇਂ ਖੜਕਦੀਆਂ ਨਾ ਤਲਵਾਰਾਂ ਜਿਵੇਂ ਜੰਗ 'ਚ ਖੜਕਦੀਆਂ ਆਂ ਕੋਵੇਂ ਆ ਰਹੀ ਇੱਕ ਨੰਬਰ 8 ਨਾ ਕਿ ਇੱਕ ਨੰਬਰ 8 ਟੋਹ ਆ ਇਹਨੂੰ ਤੁਸੀਂ ਚੈੱਕ ਕਰੋ ਵੀ ਕਪਲੇ ਕਿੱਥੇ ਹੋ ਰਏ ਆ ਕਿੱਥੇ ਨਹੀਂ ਹੋ ਰਏ ਬਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਲੋਕੋ ਅੱਜ ਮੈਂ ਖੜਾ ਫਾਜ਼ਿਲ ਕਾ ਜ਼ਿਲ੍ਹੇ ਦੇ ਵਿੱਚ ਫਾਇਲਕਾ ਸ਼ਹਿਰ ਦੇ ਵਿੱਚ ਇੱਥੇ ਸਦਰ ਥਾਣੇ ਦੇ ਕੰਧਾ ਕੱਢੀਆਂ ਜਾ ਰਹੀਆਂ ਤੇ ਜਿਹੜੀਆਂ ਕੰਧਾ ਨਿਕਲ ਰਹੀਆਂ ਉਹ ਬਹੁਤ ਵਧੀਆ ਇੱਟਾਂ ਲੱਗ ਰਹੀਆਂ ਇੱਥੇ ਇੱਟਾਂ ਵੀ ਫੰਨੇ ਖਾਂ ਲੱਗ ਰਹੀਆਂ ਕਿ ਜਿਹੜੀ ਇਹੋ ਜਿਹੀ ਇਮਾਰਤ ਬਣ ਜੇ ਇਹੋ ਜਿਹੀਆਂ ਇੱਟਾਂ ਦੀ ਤੇ ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਇੱਟ ਦੀ ਮਨਿਆਤ ਤਾਂ ਮੈਨੂੰ ਪਤਾ ਨਹੀਂ ਪਰ ਜਿਹੜੇ ਬੰਦੇ ਚਾਹੇ ਉਹ ਕੰਧਾਂ ਦੇ ਕੋਲ ਖੜ ਗਏ ਤੇ ਚਾਹੇ ਉਹ ਇਮਾਰਤਾਂ ਦੇ ਵਿੱਚ ਬਹਿ ਗਏ ਉਹਨਾਂ ਬੰਦਿਆਂ ਨੂੰ ਨਹੀਂ ਕੋਈ ਬਚਾ ਸਕਦਾ ਹੁਣ ਇਸ ਟਾਈਮ ਆ ਵੇਖੋ ਇੱਥੇ ਜਿਹੜੀ ਇੱਟ ਲੱਗ ਰਹੀ ਆ ਇਹ ਆ ਇੱਟ ਵੇਖੋ ਤੁਸੀਂ ਆਹ ਘਰਾਂ ਚ ਇੱਟ ਲਾ ਲੂਗਾ ਆਹ ਪਿੱਲੀ ਕਹਿ ਲਵੇ ਨੂੰ ਜਾਂ ਲਾਲਜੀ ਕਹਿ ਲੋ ਇੱਟ ਹੁਣ ਤੁਸੀਂ ਇਹ ਸਾਲੋਂ ਲਵਾ ਜਿਹੜੀ ਪਿੱਲੀ ਇੱਟ ਇੱਥੇ ਲੱਗੀ ਜਾਂਦੀ ਆ ਇਹ ਆ ਵੇਖੋ ਪਿੱਲੀ ਇੱਟਾਂ ਜਮਾ ਇਹ ਐਹੋ ਜੀ ਇੱਟ ਲੱਗਣੀ ਔਨੇ ਐ ਲੱਗਦਾ ਜਿਵੇਂ ਪੁਰਾਣੀ ਇੱਟ ਹੁੰਦੀ ਆ ਗਾਂਜਾ ਗਾਂਜਾ ਇਹ ਆ ਵੇਖੋ ਜਿਵੇਂ ਪੁਰਾਣੀ ਇੱਟ ਢੁੱਡੀ ਆ ਐ ਲੱਗ ਰਹੀ ਆ ਹੁਣ ਇੱਕ ਵਾਰ ਤਾਂ ਜਵਾਬ ਦਿਓ ਕਿ ਆ ਇੱਕ ਇੱਕ ਨੰਬਰ ਆ ਕਿ ਜਾਂ ਦੋ ਨੰਬਰ ਆ ਮੈਂ ਕਿਨੇ ਨਾਲ ਤਾਂ ਕੱਚੀ ਲਾ ਦੇਵੇ ਬੰਦਾ ਜਿਹੋ ਜੀ ਇੱਟ ਲੱਗ ਰਹੀ ਆ ਆ ਪਿੱਲੀਆਂ ਇੱਟਾਂ ਤੁਸੀਂ ਪੁੱਛ ਲੋ ਇੱਥੇ ਠੇਕੇਦਾਰ ਫਿਰਦਾ ਸੀ ਠੇਕੇਦਾਰ ਨੂੰ ਮੈਂ ਪੁੱਛਿਆ ਮੈਨੂੰ ਬਹੁਤ ਸੱਜਣਾ ਦੇ ਫੋਨ ਆਏ ਕਿ ਕਹਿੰਦੇ ਬਾਈ ਜੀ ਸਦਰ ਥਾਣੇ ਦੀਆਂ ਕੰਧਾਂ ਨਿੱਕਰ ਰਹੀਆਂ ਤੇ ਤੁਸੀਂ ਇੱਟ ਚੈੱਕ ਕਰੋ ਵੀ ਇੱਟ ਕਿਹੋ ਜੀ ਲੱਗ ਰਹੀ ਆ ਹੁਣ ਆ ਜਿਹੜੀ ਇੱਟ ਆ ਆ ਇੱਕ ਵੇਖ ਲਓ ਤੁਸੀਂ ਪਿੱਲਟ ਲੱਗ ਰਹੀ ਆ ਥੱਲੇ ਦੀ ਜਿਹੜੀ ਅਕਰ ਇੱਥੇ ਕਿੰਨੀ ਦਿੱਤੀ ਆ ਉੱਤੇ ਇਹਨਾਂ ਨੇ ਆਪ ਦਾ ਜਿਹੜਾ ਕੰਮ ਚਲਾਉਣਾ ਉਹ ਚਲਾਈ ਜਾਂਦੇ ਆ ਥੱਲੇ ਵਿਖਾ ਦੇ ਇੱਥੇ ਇਹ ਆ ਲੱਗੀ ਵੀ ਪਿੱਲੀ ਇੱਟ ਹੁਣ ਇੱਥੇ ਰੌਲਾ ਇਹ ਆ ਕਿ ਫਾਜ਼ਲ ਕਾ ਦਾ ਸਵਨਾ ਐਮਐਲਏ ਉਂਝ ਤਾਂ ਜਾ ਕੇ ਬਹੁਤ ਥਾਵਾਂ ਤੇ ਅਫਸਰਾਂ ਨੂੰ ਕਹਿ ਦਿੰਦਾ ਮੈਂ ਆਹ ਕੰਮ ਐ ਨਹੀਂ ਹੁੰਦੇ ਨੇ ਇੱਥੋਂ ਆਹ ਕੰਮ ਨਹੀਂ ਹੁੰਦੇ ਨੇ ਪਰ ਮੈਂ ਅੱਜ ਫਾਜ਼ਲ ਕਾ ਦੇ ਐਮਐਲਏ ਸਵਨੇ ਨੂੰ ਪੁੱਛਦਾ ਕਿ ਮੇਰੇ ਵੀਰ ਤੇਰੀ ਰਹਿਸ ਵੀ ਫਾਜ਼ਲ ਕਾ ਸ਼ਹਿਰ ਦੇ ਵਿੱਚ ਹੀ ਆ ਤੇ ਜੇਕਰ ਲੋਕਾਂ ਨੇ ਮੈਨੂੰ ਫੋਨ ਕਰਤੇ ਆ ਤੇ ਤੁਹਾਨੂੰ ਫੋਨ ਹਲੇ ਤੱਕ ਕਿਉਂ ਨਹੀਂ ਗਏ ਇਹ ਆ ਚੈੱਕ ਕਰੋ ਜੇ ਮੈਂ ਠੇਕੇਦਾਰ ਨੂੰ ਪੁੱਛਿਆ ਠੇਕੇਦਾਰ ਕਹਿੰਦੇ ਕਿ ਨਾ ਪਿੱਲੀ ਇੱਟਾ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇੱਟ ਕਿਹੜੀ ਆ ਹਲੇ ਤੱਕ ਮੈਂ ਤਾਂ ਇੱਕ ਨੰਬਰ ਦੇ ਵਿੱਚ ਇੱਟ ਇਹੋ ਜੀ ਨਹੀਂ ਵੇਖੀ ਇੱਕ ਨੰਬਰ ਦੇ ਵਿੱਚ ਤਾਂ ਇੱਟ ਆਉਂਦੀ ਹੁੰਦੀ ਫੰਨੇਖਾ ਇਹ ਆਹਨ ਪਿੱਲੀਆਂ ਇੱਟਾਂ ਲੱਗੀਆਂ ਲੰਮੀ ਕਾਂਦ ਚੱਲੀ ਆ ਇਹ ਸਾਰੀ ਦੀ ਸਾਰੀ ਲੰਮੀ ਕੰਧ ਚੱਲੀ ਆ ਇੱਟਾਂ ਦਾ ਹਾਲ ਤੁਹਾਨੂੰ ਰੰਗ ਹੀ ਵੇਖਣ ਤੋਂ ਪਤਾ ਲੱਗ ਗਿਆ ਉਹਨਾ ਮੈਂ ਕੀ ਉਹ ਕਰਾਂ ਜੇ ਇਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਰੋਕਾਂ ਲੱਗੀਆਂ ਏ ਕੀ ਰੋਕਾਂ ਵਾਸਤੇ ਇੱਟਾਂ ਮੰਗਵਾਈਆਂ ਏ ਇਹ ਵੀ ਥੱਲੇ ਵੀ ਲੱਗੀਆਂ ਪਈਆਂ ਜਿਹੜੀਆਂ ਇੱਟਾਂ ਉਹ ਚੈੱਕ ਕਰੋ ਤੁਹਾਡੇ ਸਾਹਮਣੇ ਆ ਸਾਰਾ ਕੁਝ ਲੰਘ ਜੋ ਜੀ ਲੰਘ ਜੋ ਇਹ ਆ ਸਾਰੀਆਂ ਕੀ ਆਈਆਂ ਜੀ ਇੱਟਾਂ ਚੰਗੀਆਂ ਆ ਸਾਰੀ ਦਿਨਾਂ ਸਾਰੀਆਂ ਪਿੱਲੀਆਂ ਇੱਟਾਂ ਆ ਚੈੱਕ ਕਰ ਲਓ ਆ ਹਾਲ ਆ ਸਾਡੀ ਪੰਜਾਬ ਸਰਕਾਰ ਦਾ ਤੇ ਮੈਂ ਅੱਜ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕੀ ਇਹ ਵਾਰੀ ਵਾਰੀ ਆਪਾਂ ਕੰਧੇ ਹੀ ਕੱਢਾਂਗੇ ਤੁਹਾਡੇ ਰਾਜ ਦੇ ਵਿੱਚ ਜਿਹੜੀਆਂ ਛੜਕਾਂ ਬਰ ਰਹੀਆਂ ਉਹ ਵੀ ਦੇਹ ਤੇਰੇ ਦੀ ਲੈ ਤੇਰੀ ਹੋ ਰਿਆ ਆ ਜਿਹੜੀਆਂ ਇਟਾਂ ਲੱਗ ਰਹੀਆਂ ਹੁਣ ਜੇ ਤੁਸੀਂ ਇਹ ਕਹੋ ਕਿ ਸਾਡਾ ਤਾਂ ਪ੍ਰਪੋਜ਼ਲ ਹੀ ਇਹੋ ਜਿਹਾ ਹੁੰਦਾ ਕਿ ਇਹ 50-70 ਸਾਲਾਂ ਬਾਅਦ ਅਸੀਂ ਕੰਧ ਬਣਾਉਣੀ ਹੁੰਦੀ ਆ ਕੀ ਫਿਰ ਆਏ ਸਰਕਾਰ ਆ ਕੇ ਕੰਧਾਂ ਨਵੇਂ ਹੀ ਕੱਢਦੀ ਰਹੂਗੀ ਬੰਦਾ ਜਿਹੜਾ ਹੁੰਦਾ ਚਾਹੇ ਉਹ ਕਿੰਨਾ ਵੀ ਕਮਾਉਂਦਾ ਹੋਵੇ ਚਾਹੇ ਉਹ ਅਰਮਾ ਪਤੀ ਹੋਵੇ ਜਦੋਂ ਉਹ ਘਰ ਬਣਾਉਂਦਾ ਆਪਦਾ ਉਹ ਚੰਗੀ ਇੱਟ ਲਾਉਂਦਾ ਉਹ ਕੀ ਕਰ ਦਿੰਦਾ ਯਾਰ ਵਾਰੀ-ਵਾਰੀ ਨਹੀਂ ਬਣਿਆ ਜਾਣਾ ਤੇ ਆ ਹੁਣ ਤੁਸੀਂ ਪੰਜਾਬ ਦਾ ਪੈਸਾ ਜਿਹੜਾ ਉਹ ਖਰਾਬ ਹੀ ਹੋ ਰਿਹਾ ਕੀ ਇੱਥੇ ਇੱਕ ਨੰਬਰ ਇੱਟ ਦੇ ਪੈਸੇ ਨਹੀਂ ਆਏ ਹੋਣੇ ਲੋਕਾਂ ਨੂੰ ਦੱਸੋ ਤੁਸੀਂ ਕਹਿੰਦੇ ਹੁੰਦੇ ਸੀ ਕਿ ਲੈ ਕੇ ਲਾਇਆ ਹੋਣਾ ਚਾਹੀਦਾ ਵੀ ਇੱਥੇ ਆਹ ਥਾਣੇ ਦੇ ਵਿੱਚ ਇੱਟ ਲੱਗ ਰਹੀ ਆ ਜੇਕਰ ਇਹ ਥਾਣੇ ਦੇ ਇੱਟ ਵਿੱਚ ਲੱਗ ਰਹੀ ਆ ਨਾ ਤੇ ਕੱਲ ਨੂੰ ਜਿਹੜੇ ਸਰਪੰਚਾ ਹੁਣ ਆਹ ਇੱਕ ਨੰਬਰ ਚ ਬੋਲਦੀ ਇੱਟ ਆ ਹੁੰਦੀ ਏ ਇੱਕ ਨੰਬਰ ਮੈਂ ਵੀ ਮੇਰਾ ਬਾਪੂ ਵੀ ਮਿਸਤਰੀ ਆ ਮੈਂ ਚੰਗੀ ਤਰ੍ਹਾਂ ਜਾਣਦਾ ਕਿਹੜੀ ਇੱਟ ਕਿੱਥੇ ਹੁੰਦੀ ਆ ਕਿਹੜੀ ਇੱਟ ਕਿੱਥੇ ਨਹੀਂ ਹੁੰਦੀ ਹੁਣ ਇਹਦੀ ਆਵਾਜ਼ ਦੋ ਆਵਾਜ਼ ਵੇਖੋ ਆ ਸਾਰੀ ਦੀ ਸਾਰੀਆਂ ਕੋਈ ਬੰਦਾ ਕਹਦੇ ਵੀ ਇੱਕ ਨੰਬਰ ਇੱਟਾਂ ਮੈਂ ਮੰਨ ਜੂ ਆਜੋਂ ਤੁਹਾਨੂੰ ਵਿਖਾਦਾ ਵੀ ਇਹ ਕਿੱਥੋਂ ਤੱਕ ਬਣੀ ਜਾਂਦੀ ਆ ਇਹ ਫਾਜ਼ਲ ਦਾ ਜਿਹੜਾ ਐਮਐਲਏ ਸਵਨਾ ਕੀ ਉਹਦਾ ਫਰਦੀ ਸੀ ਮੈਂ ਗੇੜਾ ਮਾਰ ਕੇ ਜਾਵਾਂ ਕਿਹੋ ਜੀ ਲੱਗ ਰਹੀ ਆ ਕਿਹੋ ਜੀ ਨਹੀਂ ਲੱਗ ਰਹੀ ਵਧੀਆ ਜੀ ਤਾਂ ਇੱਥੋਂ ਲਗਾ ਕੇ ਸੜਕ ਇੱਥੋਂ ਆਉਣਾ ਕੰਦ ਨੇ ਉਧਰ ਵੀ ਨਿਕਲੀ ਜਾਂਦੀ ਆ ਇਹ ਚੈੱਕ ਕਰੋ ਆ ਬੋਝ ਕਿ ਇੱਥੋਂ ਵੀ ਛੁੱਟੇ ਨਾ ਤਾਰਿਕੀ ਇੱਕ ਨੰਬਰ ਇੱਕਾ ਹੈ ਇਹ ਆਪ ਚੈੱਕ ਕਰ ਲਓ ਇਹ ਸਾਰੀ ਦੀ ਸਾਰੀ ਲਾਲ ਰੰਗ ਦੀ ਇੱਟ ਲੱਗੀ ਹੋਈ ਜਾਂਦੀ ਆ ਕਿੰਨੀ ਕੰਢ ਜਾਈ ਜਾਂਦੀ ਆ ਇਹ ਤੁਸੀਂ ਚੈੱਕ ਕਰ ਲਓ ਤੇ ਮੈਂ ਭਗਵੰਤ ਮਾਨ ਜੀ ਤੁਹਾਨੂੰ ਵਾਰ-ਵਾਰ ਪੁੱਛਦਾ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਜਿਹੜੇ ਅਕਾਲੀ ਦਲ ਵਾਲੇ ਆ ਉਹ ਆ ਖਾ ਗੇ ਜਿਹੜੇ ਕਾਂਗਰਸੀਆ ਉਹ ਆ ਖਾ ਗਏ ਤੇ ਅੱਜ ਜਿਹੜਾ ਤੁਸੀਂ ਕੰਮ ਕਰਾ ਰਹੇ ਆ ਕੰਮ ਸੇ ਕੰਮ ਉਹ ਤਾਂ ਚੰਗਾ ਕਰਾਓ ਉਹ ਠੇਕੇਦਾਰ ਦੀ ਆਪ ਉਹਨਾਂ ਨੂੰ ਰੋਕੇ ਪੁੱਛ ਲੈਣੇ ਠੇਕੇਦਾਰ ਸਾਹਿਬ ਤੁਹਾਡੇ ਕੋਲ ਠੇਕਾ ਇਸ ਚੀਜ਼ ਦਾ ਕੀ ਇਹ ਇੰਨੀ ਲੱਗੂਗੀ ਮਰਚਕ ਕਰੋ ਸੈਂਪਲ ਦਿਓ ਅੱਛਾ ਇੱਕ ਨੰਬਰ 8 ਹੈ ਹਾਂ ਇੱਕ ਨੰਬਰ ਦਾ ਰੰਗ ਇਹੋ ਜਿਹਾ ਹੁੰਦਾ ਰੰਗ ਦੇ ਨਹੀਂ ਸੈਂਪਲ ਤੇ ਕਰੋ ਟੈਸਟ ਪਾਓ ਫਿਰ ਟੈਸਟ ਕਰਵਾਈਏ ਹਾਂ ਪਗੜੀ ਗੱਲ ਅੱਛਾ ਤੁਸੀਂ ਕਹਿੰਦੇ ਇੱਕ ਨੰਬਰ 8 ਸਾਡਾ ਸੈਂਪਲ ਪਾਸ ਹੈ ਸੈਂਪਲ ਟੈਸਟ ਕਰਾਓ ਕਿਤੇ ਇਹ ਰੰਗ ਮਾੜਾ ਜਿਹਾ ਹੈ ਤੁਹਾਨੂੰ ਸੈਂਪਲ ਦਿਖਾਓ ਇਹ ਕਿੱਥੋਂ ਮੱਠੇ ਦੀ ਈਟ ਆ ਰਹੀ ਏ ਜੀ ਉਹ ਮੱਠੇ ਦੀ ਉਹ ਕਿੱਥੇ ਰਹਿ ਗਿਆ ਲਾਧੂਕਰ ਲਾਧੂਕਰ ਰਹਿ ਗਿਆ ਹੁਣ ਤੁਸੀਂ ਕਹਿੰਦੇ ਰੰਗ ਦੀ ਨਾ ਰਹੀਏ ਜਿਹੜੀ ਘਰਾਂ 'ਚ ਇੱਕ ਨੰਬਰ 8 ਲੱਗਦੀ ਆ ਉਹਦਾ ਰੰਗ ਕਿਹੋ ਜਿਹਾ ਹੁੰਦਾ ਤੇਦਾ ਰੰਗ ਕਿਹੋ ਜਿਹਾ ਇਹ ਚੈੱਕ ਕਰੋ ਭਾਈ ਸਾਹਿਬ ਠੇਕੇਦਾਰ ਵੀ ਜਿਵੇਂ ਕੱਲ ਉਹਨਾ ਫੌਲੀ ਹੋਈ ਲੰਗ ਚੱਲੇ ਆ ਇੱਥੇ ਬੋਲਣ ਵਾਲਾ ਕੋਈ ਨਹੀਂ ਜੇ ਗੱਲ ਕਰੀਏ ਆ ਥਾਣਾ ਸਦਰ ਥਾਣਾ ਇੱਥੇ ਲੱਗ ਰਹੀ ਐ ਹੁਣ ਇਹ ਕਹਿੰਦੇ ਆ ਵੀ ਇੱਕ ਨੰਬਰ ਇੱਟਾ ਹੈ ਜੇ ਇੱਕ ਨੰਬਰ ਇਹੋ ਜਿਹਾ ਤੇ ਫਿਰ ਮੈਨੂੰ ਇਹ ਸਮਝ ਪਿੱਲੀ ਇੱਟ ਕਿਹੋ ਜੀ ਹੁੰਦੀ ਆ ਹੁਣ ਉਹ ਕਹਿੰਦੇ ਰੰਗ ਮਾੜਾ ਇਹਦਾ ਰੰਗ ਮਾੜਾ ਕਿਉਂ ਹੋਊਗਾ ਇੱਥੇ ਬੰਦੇ ਇੰਨੇ ਖੜੇ ਆ ਸਾਰੇ ਘਰ ਪਰਿਵਾਰਾਂ ਵਾਲੇ ਆ ਤੁਸੀਂ ਦੱਸੋ ਜੀ ਇੱਕ ਨੰਬਰ ਦੇ ਐਕਟ ਦਾ ਰੰਗ ਇਹੋ ਜਿਹਾ ਹੁੰਦਾ ਕਿ ਆਹ ਭਾਈ ਸਾਹਿਬ ਹਾਲ ਆ ਪੰਜਾਬ ਸਰਕਾਰ ਦੇ ਤੇ ਐਮ ਐਲ ਏ ਸੋਨਾ ਫਾਜ਼ਲ ਕਾ ਦਾ ਐਮ ਐਲ ਏ ਆ ਇੱਥੋਂ ਦੇ ਹੀ ਐਮ ਐਲ ਏ ਆ ਪਤਾ ਨਹੀਂ ਇੱਥੇ ਹਲੇ ਤੱਕ ਢੇੜਾ ਕਿਉਂ ਨਹੀਂ ਮਾਰਿਆ ਕਿਉਂ ਨਹੀਂ ਪੁੱਛਿਆ ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਕਹਿੰਦਾ ਜੀ ਇੱਕ ਨੰਬਰ ਐਟ ਇਹ ਆ ਮੈਂ ਤੁਹਾਨੂੰ ਇੱਕ ਨੰਬਰ ਇੱਕ ਆਪਲੀ ਆ ਜਾਓ ਉੱਥਾ ਆ ਜਾਓ ਪੱਤ ਕੇ ਆ ਜਾਣਾ ਇਹ ਆ ਹੁਣ ਕੀ ਕਹੂਗਾ ਕੋਈ ਬੰਦਾ ਵੀ ਆ ਏਕ ਇੱਕ ਨੰਬਰ ਏਟ ਕਿਵੇਂ ਆਉਂਦਾ ਏ ਕਮਾਲ ਜਾਂਦਾ ਫਿਰ ਅਸੀਂ ਕਹਿੰਨੇ ਆ ਇੱਕ ਨੰਬਰ ਏਟ ਵੇਖਣੀ ਤਾਂ ਉਹ ਲੱਗੀ ਬਈ ਕੰਧ ਤੇ ਇੱਕ ਨੰਬਰ ਏਟ ਉਹ ਆ ਇੱਕ ਨੰਬਰ ਏਟੋ ਆ ਇੱਕ ਨੰਬਰ ਏਟ ਨਾ ਕਿ ਇਹ ਹੋਊਗੀ ਥੱਲੇ ਸਾਰੀ ਦੀ ਸਾਰੀ ਏਟ ਲੱਗੀ ਕੋਈ ਆ ਉਹ ਕਹਿੰਦੇ ਆ ਜੀ ਸੈਂਪਲ ਸਾਡਾ ਸਾਰੇ ਦਾ ਸਾਰਾ ਪਾਸ ਆ ਹੁਣ ਸੈਂਪਲ ਹੀ ਪਾਸ ਹੋ ਗਿਆ ਤਾਂ ਜਿਹੜਾ ਸੈਂਪਲ ਆਲੇ ਆ ਉਹ ਕੋਈ ਸਰਕਾਰ ਤੋਂ ਮੈਂ ਬਾਹਰ ਨਹੀਂ ਕਹੂੰਗਾ ਵੀ ਉਹ ਬਾਹਰ ਹੋਣਗੇ ਤੇ ਗੱਲ ਰੰਗ ਦੀ ਨਹੀਂ ਵੀ ਇੱਥੇ ਜਿਵੇਂ ਕਹਿੰਦੇ ਆ ਦੂਰੋਂ ਪਤਾ ਲੱਗ ਜਾਂਦਾ ਹੁਣ ਇੱਕ ਨੰਬਰ ਦੀ ਇੱਟ ਮੈਂ ਤੁਹਾਨੂੰ ਚੱਕ ਕੇ ਵਿਖਾਣ ਲਈ ਕਿੱਥੇ ਪਈ ਆ ਇਹ ਆਹ ਪਈ ਇੱਕ ਨੰਬਰ ਦੀ ਹੈ ਆ ਰਹੀ ਆਹ ਵੇ ਟਣਾ ਟਣ ਕਰਦੀ ਹੋਊਗੀ ਇੱਟੇ ਇੱਕ ਨੰਬਰ ਦੀ ਇੱਟ ਆ ਗਈ ਇਹ ਆ ਵੀ ਇੱਕ ਨੰਬਰ ਦੀ ਆ ਆ ਰਹੀ ਇੱਕ ਨੰਬਰ ਦੀ ਇੱਟ ਫਟਕਾ ਹੁੰਦਾ ਨਾ ਜਿਵੇਂ ਕਿਰਪਾਨ ਖੜਕਦੀ ਹੋਵੇ ਤੇ ਆ ਪਿੱਲੀ ਇੱਟ ਦਾ ਕਿਵੇਂ ਕਿਹੋ ਜਿਹਾ ਹੋਊਗਾ ਤੁਸੀਂ ਆਪ ਵੇਖ ਲਓ ਇਹਦਾ ਖੜਕਾ ਵੇਖੋ ਹੁਣ ਇਹ ਕਹਿੰਦੇ ਇੱਕ ਨੰਬਰ ਆ ਭਾਈ ਸਾਹਿਬ ਜਿੰਨਾ ਚਿਰ ਮੈਂ ਤਾਂ ਫਾਇਲ ਕਾ ਦੇ ਐਮ ਐਲ ਏ ਸਾਹਿਬ ਤੁਹਾਨੂੰ ਕਹੂੰਗਾ ਤੁਸੀਂ ਉੰਜ بڑا ਫੇਸਬੁੱਕ ਤੇ ਬੋਲ ਰਹੇ ਆ ਕਿ ਅਸੀਂ ਆ ਗਲਤ ਨਹੀਂ ਹੋਣ ਦੇਣਾ ਅਸੀਂ ਆ ਨਹੀਂ ਹੋਣ ਦੇਣਾ ਕਿਰਪਾ ਕਰਕੇ ਜਿੰਨੇ ਵੀ ਇੱਥੇ ਸਦਰ ਥਾਣੇ ਦੇ ਵਿੱਚ ਆਉਂਦੇ ਆ ਇੱਥੇ ਸਾਈਬਰ ਸੈੱਲ ਆ ਇੱਥੇ ਔਮਨ ਸੈੱਲ ਆ ਤਰ ਇੱਥੇ ਫਾਜ਼ਿਲਕਾ ਜ਼ਿਲ੍ਹਾ ਦੇ ਪਿੰਡ ਦੇ ਲੋਕ ਆਉਂਦੇ ਆ ਉਹ ਇਹੀ ਕਹਿੰਦੇ ਆ ਕਿ ਪਿੱਲੀ ਇੱਟਾ ਪਰ ਤੁਹਾਡਾ ਠੇਕੇਦਾਰ ਉਹ ਇਹ ਗੱਲ ਕਹਿ ਗਿਆ ਵੀ ਸਾਡਾ ਇੱਥੇ ਕਹਿੰਦੇ ਸਿੰਪਲ ਪਾਸ ਆ ਸਿੰਪਲ ਚੈੱਕ ਕਰਾ ਲਓ ਤੇ ਜੇਕਰ ਇਹਨਾਂ ਇੱਟਾਂ ਦੇ ਸਿੰਪਲ ਪਾਸ ਹੁੰਦੇ ਆ ਫਿਰ ਭਾਈ ਸਾਹਿਬ ਲੋਕਾਂ ਦੇ ਵੀ ਹੱਥ ਖੜੇ ਆ ਤੇ ਤੁਹਾਡੇ ਹੱਥ ਕਾਹਦੇ ਖੜੇ ਹੋਣੇ ਤੁਹਾਨੂੰ ਤੁਸੀਂ ਆ ਜਿਹੜੇ ਲੋਕਾਂ ਦੇ ਹੱਥ ਹੀ ਖੜੇ ਕਰਾਤੇ ਇੱਕ ਨੰਬਰ ਇੱਕ ਦਾ ਖੜਕਾ ਵੀ ਪਤਾ ਮੈਂ ਇਹ ਗੱਲ ਕਹੂੰਗਾ ਕਿ ਇੱਕ ਨੰਬਰ ਇੱਟਾ ਕੀ ਕੋਈ ਐਮਐਲਏ ਇਹ ਟਾ ਉਹਦੇ ਘਰੇ ਲਾ ਲੂਗਾ ਤਾਂ ਮੈਂ ਸਿੰਪਲ ਉਹ ਮੰਨੂਗਾ ਕਿ ਵਾਕਈ ਇਹ ਸਿੰਪਲ ਹੈਗਾ ਜਿਹੜਾ ਵਾਕਈ ਕੋਈ ਐਮਐਲਏ ਕਹੂਗਾ ਮੇਰੇ ਘਰੇ ਟਾ ਲਗਣੀਆਂ ਚਾਹ ਚਾਹੋ ਗੋਲਦੀ ਕੰਬੋਜ ਐਮਐਲਏ ਉਹਨੇ ਆਪਦੀ ਕੋਠੀ ਪਾਈ ਆ ਜੇਕਰ ਇਹਦੇ ਨਾਲ ਦੀ ਇੱਟ 4 ਇੰਚੀ ਦੇ ਵਿੱਚ ਵੀ ਲੱਗੀ ਹੋਈ ਤਾਂ ਮੈਂ ਮੰਨ ਲੂਗਾ ਕਿ ਭਾਈ ਇਹ ਇੱਟ 1 ਨੰਬਰ ਚ ਆਉਂਦੀ ਆ ਚਾਹੋ ਫਾਜ਼ਲਕਾ ਦਾ ਐਮਐਲਏ ਆ ਉਹ ਕਹ ਦੇਵੇ ਕਿ ਇੱਟ ਚੰਗੀ ਆ ਉਹ ਆਪਦੇ ਘਰੇ ਲਾ ਲਵੇ ਜੇ ਕੋਈ ਕੱਲ ਨੂੰ ਅਫਸਰ ਕਹਿੰਦਾ ਤਾਂ ਫਿਰ ਉਹ ਇਹੀ ਇੱਟ ਲਾਊਗਾ ਆਪਦੇ ਘਰੇ ਅਸੀਂ ਕਵਾਂਗੇ ਕਿ ਸਿੰਪਲ ਚੰਗਾ ਇਹ ਹੁਣ ਚੈੱਕ ਕਰ ਲੋ ਅਸੀਂ ਆ ਚੱਲੇ ਆ ਕਿਉਂਕਿ ਸਰਕਾਰ ਦਾ ਕੰਮ ਹੁੰਦਾ ਐਵੇਂ ਕਹਣਾ ਭੱਜ ਤੋੜ ਹੋ ਗਈ ਦੀ ਆ ਹੋ ਗਈ ਅੱਗੇ ਮੇਰੇ ਤੇ ਆਹੀ ਪਰਚੇ ਕੀਤੇ ਇਹਨਾਂ ਨੇ ਇਹ ਉਧਰੋਂ ਕੰਦ ਸ਼ੁਰੂ ਹੋ ਕੇ ਇੱਧਰ ਨੂੰ ਚੱਲੀ ਆ ਇੱਧਰ ਨੂੰ ਚੱਲੀ ਹੋ ਇੱਧਰ ਨੂੰ ਨਹੀਂ ਚੱਲੀ ਇਹ ਉਧਰੋਂ ਚੱਲੀ ਆ ਤੇ ਆ ਸਾਰੀ ਦੀ ਸਾਰੀ ਜਿਹੜੀ ਇੱਟਾ ਮਿਆਂਾ ਨਾ 2 ਨੰਬਰ ਚੋਂਦੀ ਆ ਰੱਬ ਜਾਣੇ ਕਾਦੇ ਚੋਂਦੀ ਆ ਉਹ ਕਹਿੰਦਾ ਰੰਗ ਮਾੜਾ ਤੇ ਜੇਕਰ 1 ਨੰਬਰ 8 ਹੋਊਗੀ 1 ਨੰਬਰ ਦਾ ਰੰਗ ਇਹੋ ਜਾਂ ਹੁਣ ਉਹਨੇ ਕਿਹਾ ਵੀ ਜੀਓ ਪੱਠੇ ਦੀ 8 ਹੈ ਲਾਧੂ ਕਾ ਦਾ ਦੱਸਿਆ ਉਹਨੇ ਤੇ ਮੈਂ ਉਹਨਾਂ ਮਾਲਕਾਂ ਨੂੰ ਇਹ ਪੁੱਛਣਾ ਚਾਹੁੰਨਾ ਕੀ ਤੁਹਾਡੀ 1 ਨੰਬਰ ਦਾ 8 ਰੰਗ ਇਹੋ ਜਾਂ ਫਿਰ ਇਹ ਜਿਹੜੀ ਤੁਹਾਡੇ ਪਿੰਡ ਕਰਾਂ ਚ ਲੱਗ ਰਹੀ ਅਸੀਂ ਜਾ ਕੇ ਉਹ ਵੀ ਚੈੱਕ ਕਰ ਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ